ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Raula Junction ਤੇ, ਜਿੱਥੇ ਗੱਲ ਹੁੰਦੀ ਹੈ ਸੱਚ ਦੀ, ਸਵਾਲਾਂ ਦੀ ਤੇ ਜਜ਼ਬਾਤਾਂ ਦੀ। ਅੱਜ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਬਾਰੇ। ਉਹ ਇਨਸਾਨ ਜਿਸ ਨੇ ਸਿਰਫ ਪਿਆਰ ਵੰਡਿਆ, ਸਾਦਗੀ ਨਾਲ ਜੀਵਨ ਬਿਤਾਇਆ ਤੇ ਕਦੇ ਵੀ ਕਿਸੇ ਨਾਲ ਬਦਸਲੂਕੀ ਨਹੀਂ ਕੀਤੀ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਉਹ ਸਾਨੂੰ ਛੱਡ ਗਿਆ ਹੈ ਤੇ ਉਸ ਦੀ ਮੌਤ ਨੇ ਪੰਜਾਬ ਭਰ ਵਿੱਚ ਅਨੇਕਾਂ ਸਵਾਲ ਖੜੇ ਕਰ ਦਿੱਤੇ ਹਨ। ਸੋਸ਼ਲ ਮੀਡੀਆ ਤੇ ਹਰ ਕੋਈ ਇੱਕੋ ਗੱਲ ਪੁੱਛ ਰਿਹਾ ਸੀ, ਇੰਨਾ ਸੇਫ ਰਾਈਡਰ ਹੋਣ ਦੇ ਬਾਵਜੂਦ ਵੀ ਇੰਨੀ ਵੱਡੀ ਸੱਟ ਕਿਵੇਂ ਲੱਗੀ? ਸਭ ਤੋਂ ਵੱਡਾ ਸਵਾਲ, ਜਦੋਂ ਰਾਜਵੀਰ ਕੋਲ 27 ਲੱਖ ਦੀ BMW bike ਸੀ ਅਤੇ ਉਹ 80,000 ਦਾ ਪੂਰਾ ਰਾਈਡਿੰਗ ਸੂਟ ਪਾਇਆ ਹੋਇਆ ਸੀ, ਤਾਂ ਫਿਰ ਸਿਰ ਤੇ ਰੀੜ੍ਹ ਦੀ ਹੱਡੀ ਤੇ ਇੰਨੀ ਭਿਆਨਕ ਸੱਟ ਕਿਵੇਂ ਲੱਗੀ? ਲੋਕਾਂ ਨੇ ਕਿਹਾ, ਜਦ ਸੁਰੱਖਿਆ ਇੰਨੀ ਮਜ਼ਬੂਤ ਸੀ, ਫਿਰ ਬਚਾਅ ਕਿਉਂ ਨਹੀਂ ਹੋਇਆ? ਦੂਜਾ ਸਵਾਲ, ਹਾਦਸੇ ਵੇਲੇ ਮੌਜੂਦ ਦੋਸਤ ਪਹਿਲੇ ਦਿਨਾਂ ਵਿੱਚ ਕਿਉਂ ਚੁੱਪ ਰਹੇ? ਤੇ ਤੀਜਾ ਸਭ ਤੋਂ ਵੱਡਾ ਸਵਾਲ, ਗੋਪ੍ਰੋ ਕੈਮਰੇ ਦੀ ਵੀਡੀਓ ਕਿਉਂ ਨਹੀਂ ਮਿਲੀ? ਇਹ ਸਾਰੇ ਸਵਾਲ ਰਾਜਵੀਰ ਦੀ ਮੌਤ ਨੂੰ ਹੋਰ ਵੀ ਰਹੱਸਮਈ ਬਣਾ ਦਿੰਦੇ ਨੇ। ਪਰ ਹੁਣ ਉਸ ਦਾ ਦੋਸਤ ਸਭ ਤੋਂ ਨੇੜਲਾ ਸਾਹਮਣੇ ਆਇਆ ਹੈ, ਉਹ ਜੋ ਹਾਦਸੇ ਵੇਲੇ ਉਸ ਦੇ ਨਾਲ ਸੀ। ਉਸ ਨੇ ਸਾਰਾ ਸੱਚ ਸਾਫ਼-ਸਾਫ਼ ਦੱਸ ਦਿੱਤਾ। ਉਹ ਕਹਿੰਦਾ ਹੈ, ਅਸੀਂ ਸਾਰੇ ਇਕੱਠੇ ਰਾਈਡ ਤੇ ਸਨ। ਸੁਖਦਰਸ਼ਨ ਅੱਗੇ ਸੀ, ਮੈਂ ਤੇ ਰਾਜਵੀਰ ਪਿੱਛੇ। ਅਚਾਨਕ ਖੱਬੇ ਪਾਸੇ ਝਾੜੀਆਂ ਵਿੱਚੋਂ ਦੋ ਵੱਡੇ ਸਾਂਢ ਭੱਜ ਕੇ ਸੜਕ ਤੇ ਆ ਗਏ। ਉਹ ਟਕਰਾਅ ਇੰਨਾ ਜ਼ੋਰਦਾਰ ਸੀ ਕਿ ਰਾਜਵੀਰ ਬਚ ਨਹੀਂ ਸਕਿਆ। ਜੇ ਸਪੀਡ ਥੋੜੀ ਵੱਧ ਹੁੰਦੀ ਤਾਂ ਅਸੀਂ ਲੰਘ ਜਾਂਦੇ, ਜੇ ਘੱਟ ਹੁੰਦੀ ਤਾਂ ਬਚ ਜਾਂਦੇ। ਪਰ ਉਹ ਇੱਕ ਪਲ ਸੀ ਜਿੱਥੇ ਕਿਸਮਤ ਨੇ ਮੌਕਾ ਨਹੀਂ ਦਿੱਤਾ। ਉਹ ਦੋਸਤ ਦੱਸਦਾ ਹੈ ਕਿ 80,000 ਦਾ ਰਾਈਡਿੰਗ ਸੂਟ ਆਮ ਡਿੱਗਣ ਤੋਂ ਤਾਂ ਬਚਾ ਲੈਂਦਾ ਹੈ, ਪਰ ਜਦੋਂ ਸਰੀਰ ਪੂਰੀ ਤਾਕਤ ਨਾਲ ਕਿਸੇ ਵੱਡੀ ਚੀਜ਼ ਨਾਲ ਟਕਰਾਉਂਦਾ ਹੈ ਤਾਂ ਉਹ ਸੂਟ ਵੀ ਕੁਝ ਨਹੀਂ ਕਰ ਸਕਦਾ। ਅੰਦਰੂਨੀ ਸੱਟਾਂ ਨੇ ਹੀ ਰਾਜਵੀਰ ਦੀ ਜ਼ਿੰਦਗੀ ਖਤਮ ਕਰ ਦਿੱਤੀ। ਤੇ ਜਿਹੜਾ ਗੋਪ੍ਰੋ ਕੈਮਰਾ ਸੀ, ਉਹ ਹਾਦਸੇ ਵੇਲੇ ਚਾਲੂ ਨਹੀਂ ਸੀ। ਉਹ ਕਹਿੰਦਾ ਹੈ, ਅਸੀਂ ਇਹ ਕੈਮਰਾ ਹਰ ਸਮੇਂ ਨਹੀਂ ਚਲਾਉਂਦੇ, ਸਿਰਫ ਜਦੋਂ ਕੋਈ ਖਾਸ ਸ਼ੋਟ ਜਾਂ ਸੁੰਦਰ ਰਸਤਾ ਮਿਲਦਾ ਹੈ। ਉਸ ਵੇਲੇ ਬੰਦ ਸੀ, ਇਸ ਲਈ ਕੋਈ ਵੀਡੀਓ ਨਹੀਂ ਮਿਲੀ। ਇਹ ਸੱਚਾਈ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਤੇ ਲੱਗੇ ਸਾਰੇ ਦੋਸ਼ ਖਤਮ ਹੋ ਗਏ। ਪਰ ਹੁਣ ਮਾਮਲਾ ਇੱਥੇ ਖਤਮ ਨਹੀਂ ਹੁੰਦਾ। ਰਾਜਵੀਰ ਦੀ ਮੌਤ ਤੋਂ ਬਾਅਦ ਇੱਕ NGO ਨੇ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਹਾਦਸੇ ਤੋਂ ਬਾਅਦ ਜਿਸ ਹਸਪਤਾਲ ਵਿੱਚ ਉਹਨੂੰ ਲਿਜਾਇਆ ਗਿਆ, ਉਸ ਦੇ ਡਾਕਟਰਾਂ ਨੇ ਮੁੱਢਲੀ ਮਦਦ ਦੇਣ ਤੋਂ ਇਨਕਾਰ ਕੀਤਾ। ਹਾਈ ਕੋਰਟ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਰਕਾਰ ਤੋਂ ਸਵਾਲ ਕੀਤਾ ਹੈ ਕਿ ਰੋਡ ਹਾਦਸਿਆਂ ਦੇ ਪੀੜਤਾਂ ਨੂੰ ਤੁਰੰਤ ਮਦਦ ਦੇਣ ਵਾਲੀ ਸਿਸਟਮ ਕਾਫੀ ਮਜ਼ਬੂਤ ਹੈ। ਇਹ ਕੇਸ ਹੁਣ ਸਿਰਫ ਰਾਜਵੀਰ ਨਹੀਂ, ਸਗੋਂ ਸਾਰੇ ਡਰਾਈਵਰਾਂ ਤੇ ਸਿਸਟਮ ਲਈ ਚੇਤਾਵਨੀ ਬਣ ਗਿਆ ਹੈ। ਰਾਜਵੀਰ ਜਵੰਦਾ ਦਾ ਜਾਣਾ ਸਾਨੂੰ ਯਾਦ ਕਰਾਉਂਦਾ ਹੈ ਕਿ ਅਵਾਰਾ ਪਸ਼ੂਆਂ ਤੇ ਕੰਟਰੋਲ ਤੇ ਰੋਡ ਸੇਫਟੀ ਦੀ ਲੋੜ ਹੁਣ ਪਹਿਲਾਂ ਨਾਲੋਂ ਵੀ ਵੱਧ ਹੈ। ਇਹ ਹਾਦਸੇ ਟਾਲੇ ਜਾ ਸਕਦੇ ਹਨ ਜੇ ਸਿਸਟਮ ਜਾਗਦਾ ਰਹੇ। ਉਹ ਇੱਕ ਸਾਫ਼ ਦਿਲ ਗਾਇਕ ਸੀ ਜਿਸ ਨੇ ਆਪਣੇ ਛੋਟੇ ਕਰੀਅਰ ਵਿੱਚ ਹਰ ਦਿਲ ਜਿੱਤਿਆ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਹਿੰਮਤ ਦੇਵੇ। ਤੇ ਦੋਸਤ, ਸਾਡੀ ਵੀ ਇਹ ਜ਼ਿੰਮੇਵਾਰੀ ਹੈ ਕਿ ਅਸੀਂ ਅਫਵਾਹਾਂ ਨਹੀਂ, ਸਗੋਂ ਸੱਚਾਈਆਂ ਫੈਲਾਈਏ। ਤੁਸੀਂ ਰਾਜਵੀਰ ਦੇ ਕਿਹੜੇ ਗੀਤ ਨੂੰ ਸਭ ਤੋਂ ਵੱਧ ਯਾਦ ਕਰਦੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਹਾਂ, ਪੰਜਾਬ ਦੀ ਹਰ ਖਬਰ ਤੇ ਹਰ ਰਾਜ਼ ਦੇ ਲਈ ਸਬਸਕ੍ਰਾਈਬ ਕਰੋ Raula Junction. ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਉਦੋਂ ਤੱਕ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।